ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇੱਕ ਆਪਣਾ ਹੋਰ ਛੋਟਾ ਜਿਹਾ ਵਲੌਗ। ਪਹਿਲਾਂ ਜਿਹੜੇ ਜਿਹੜੇ ਮੇਰਾ ਚੈਨਲ ਦੇਖਦੇ ਆ, ਪਲੀਜ਼ ਮੇਰੇ ਚੈਨਲ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ। ਅੱਜ ਮੈਂ ਲੈ ਕੇ ਆਈ ਹਾਂ Tripod ਆਪਣੇ ਵਲੌਗ ਬਣਾਉਣ ਵਾਸਤੇ। ਸੈਕਿੰਡ ਜਿਹੜੀ ਮੈਨੂੰ ਚੀਜ਼ ਦੀ ਲੋੜ ਸੀ, ਫੋਨ ਤਾਂ ਮੇਰੇ ਕੋਲ ਆਲਰੇਡੀ ਹੈਗਾ, Tripod Tripod ਵੀ ਬਣ ਜਾਂਦਾ, ਸੈਲਫੀ ਸਟਿੱਕ ਵੀ ਆ। ਤੇ ਏਦਾਂ ਤੇ ਹਜੇ ਮੈਨੂੰ ਇਹ ਖੋਲਣਾ ਵੀ ਨਹੀਂ ਆਉਂਦਾ। ਚਲੋ, ਇਹ ਜਿੱਦਾਂ ਸੈਲਫੀ ਸਟਿੱਕ ਬਣ ਜਾਂਦੀ ਹੈ ਇਦਾਂ ਪਿਕ ਵਗੈਰਾ ਲੈਣ ਵਾਸਤੇ, ਉਹ ਤਾਂ ਪਤਾ ਹੀ ਆਲਰੇਡੀ ਸਾਰਿਆਂ ਨੂੰ। ਤੇ ਇਹਨੂੰ ਏਦਾਂ ਕਰਕੇ ਬਣ ਜਾਂਦਾ ਵਾ ਵੀਡੀਓ ਬਣਾਉਣ ਵਾਸਤੇ Tripod. ਲੈਂਥ ਕਾਫੀ ਹੈ ਇਹਦੀ, ਐਨੀ ਲੈਂਥ ਆ, ਪੰਜ ਫੀਟ ਕੁਛ ਲੈਂਥ ਆ ਇਹਦੀ। ਤੇ ਜਿੱਦਾਂ ਮਰਜ਼ੀ ਆਪਾਂ ਇਹਨੂੰ ਯੂਜ਼ ਕਰ ਸਕਦੇ ਆ। ਜੇ ਦੂਰੋਂ ਪਿਕ ਲੈਣੀ ਆ ਤਾਂ ਦੂਰੋਂ ਵੀ ਪਿਕ ਲੈ ਸਕਦੇ ਆ ਆਪਾਂ। ਵਧੀਆ ਕਾਫੀ। ਇਹਦਾ ਮਤਲਬ ਕਿ ਰੇਟ ਦੇ ਹਿਸਾਬ ਨਾਲ ਬਿਲਕੁਲ ਠੀਕ ਹੈ ਉਹ ਪ੍ਰੋਡਕਟ। ਤੇ ਇਹਦੇ ਨਾਲ ਛੋਟਾ ਜਿਹਾ ਰਿਮੋਟ ਆ। ਇਹਦੇ ਤੋਂ ਆਪਾਂ ਮਤਲਬ ਕਿ ਬਲੂਟੁੱਥ ਨਾਲ ਇਹਨੂੰ ਅਟੈਚ ਕਰਕੇ ਤੇ ਇਹ ਤੋਂ ਆਪਾਂ ਪਿਕ ਵੀ ਲੈ ਸਕਦੇ ਹਾਂ ਤੇ ਸਿਲੈਕਟ ਕਰ ਸਕਦੇ ਹਾਂ, ਵੀਡੀਓ ਬਣਾਉਣਾ ਵੀ ਸਿਲੈਕਟ ਕਰ ਸਕਦੇ ਹਾਂ, ਕੋਈ ਹੋਰ ਫੰਕਸ਼ਨ ਸਿਲੈਕਟ ਕਰਨਾ ਉਹ ਵੀ ਕਰ ਸਕਦੇ ਹਾਂ ਫੋਨ ਤੋਂ। ਤੇ ਬਾਕੀ ਨਾਈਸ ਆ। ਤੇ ਇਹਦੀ ਪ੍ਰਾਈਸ ਹੈਗੀ ਆ ਪੰਜ ਸੌ, ਤੇ ਪੰਜ ਸੌ ਵਿੱਚ ਆਉਂਦਾ ਵੀ ਕੀ ਆ, ਉਹਦੇ ਹਿਸਾਬ ਨਾਲ ਬਿਲਕੁਲ ਨਾਈਸ ਆ। ਸੌਰੀ, ਮੇਰੀ ਖਾਂਸੀ ਮੈਨੂੰ ਆ ਰਹੀ ਹੈ। ਬੈਸਟ ਆ, ਵਧੀਆ। ਦੇਖਦੇ ਕਿੰਨਾ ਟਾਈਮ ਕੱਢਦਾ। ਤੇ ਇਸ ਦੇ ਨਾਲ ਹੀ ਅੱਜ ਦੇ ਵਲੌਗ ਦਾ ਕਰਦੇ ਆ ਆਪਾਂ ਐਂਡ। ਪਲੀਜ਼ ਜਿਹੜੇ ਜਿਹੜੇ ਮੇਰੇ ਚੈਨਲ ਨੂੰ ਦੇਖਦੇ ਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ। ਸਪੈਸ਼ਲੀ ਜਿਹੜੇ ਪੰਜਾਬੀ ਆ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਸ ਗਾਂਹ ਆਪਣੇ ਇਸ ਤੋਂ ਵੀ ਵਧੀਆ ਵਲੌਗ ਆਉਗੇ। ਕੋਸ਼ਿਸ਼ ਕਰਾਂਗੇ ਹੋਰ ਵੀ ਵਧੀਆ ਵਲੌਗ ਬਣਾਉਣ ਦੀ। ਸੀਰੀਅਸ ਜਿਹੇ ਵਲੌਗ ਨਹੀਂ, ਮਤਲਬ ਕਿ ਸਾਰੇ ਤਰ੍ਹਾਂ ਦੇ ਵਧੀਆ। ਹਜੇ ਤਾਂ ਘਰ ਦੇ ਵਿੱਚ ਹੀ ਛੋਟੇ ਮੋਟੇ ਵਲੌਗ ਬਣਾਉਂਦੇ ਆ, ਫਿਰ ਮੈਂ ਤਾਂ ਮਨਵੀਰ ਕਿਤੇ ਆਊਟਿੰਗ ਵੀ ਕਰਾਂਗੇ ਤੇ ਵਧੀਆ ਵਧੀਆ ਵਲੌਗ ਬਣਾਵਾਂਗੇ। ਇਸ ਦੇ ਨਾਲ ਹੀ ਬਾਏ ਬਾਏ।